ਦੋਸਤੋ, ਅੱਜ ਝੋਟੀਆਂ ਤੁਹਾਨੂੰ ਸੱਤ ਦਿਖਾ ਦਾਂਗੇ, ਸੱਤੇ ਤੋਕੜ ਗੱਭਣ, ਪਿੰਡ-ਜਲੂਰ, ਜ਼ਿਲ੍ਹਾ-ਸੰਗਰੂਰ। ਬਾਕੀ ਡਿਟੇਲ ਬਾਈਆਂ ਤੋਂ ਲੈ ਕੇ ਦੇ ਦਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਭਰਾ ਵੀਡੀਓ Facebook ਤੇ ਦੇਖ ਰਹੇ ਨੇ, Facebook page ਨੂੰ ਕਰ ਲਓ ਫੋਲੋ। ਦੋਸਤੋ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ।
ਤੇ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਜੱਗਾ ਹੈ, ਪਿੰਡ-ਜਲੂਰ ਹੈ ਤੇ ਜ਼ਿਲ੍ਹਾ-ਸੰਗਰੂਰ ਹੈ। ਪਾਤੜਾਂ ਤੋਂ ਵੀ 10-12 ਕਿਲੋਮੀਟਰ ਹੈ।
ਠੀਕ ਹੈ ਜੀ।
ਤੇ ਸੰਗਰੂਰ ਤੋਂ 30 ਕਿਲੋਮੀਟਰ ਹੈ ਤੇ ਲਹਿਰੇ ਤੋਂ 10-12 ਕਿਲੋਮੀਟਰ ਹੈ।
ਝੋਟੀਆਂ ਸੱਤ ਨੇ ਬਾਈ ਤੋਕੜ ਗੱਭਣਾ।
ਝੋਟੀਆਂ ਸੱਤ ਨੇ ਤੇ ਬੜੇ ਭਾਈਆਂ ਦੀ ਡਿਮਾਂਡ ਸੀਗੀ ਵੀ ਯਾਰ ਆਪਾਂ ਤੋਕੜਾਂ ਗੱਭਣਾ ਲੈਣੀਆਂ ਨੇ, ਤੇ ਝੋਟੀਆਂ ਵੀ ਬਾਈ ਟੌਪ ਦੀਆਂ ਨੇ, ਦੋ ਤਿੰਨ ਝੋਟੀਆਂ ਗੱਲ ਬੱਚੇ ਵੀ ਨੇ ਤੇ 9-9, 10-10 ਕਿਲੋ ਦੁੱਧ ਹੈ।
ਠੀਕ ਆ ਜੀ।
ਨਾਲੇ ਭਾਅ ਜਾਇਜ਼ ਨੇ।
ਠੀਕ ਆ ਜੀ। ਸਾਰੀਆਂ ਚੈੱਕ ਪਾਸ ਨੇ ਜੀ?
ਹਾਂ, ਚੈੱਕ ਪਾਸ ਨੇ ਸਾਰੀਆਂ।
ਠੀਕ ਆ ਜੀ।
ਤੇ ਆਪਣੇ ਦੀ ਗਈਆਂ ਹੋਈ ਦੀਆਂ ਤਾਜ਼ੀਆਂ ਝੋਟੀਆਂ ਸਾਰੀਆਂ 2-2 ਲੱਖ ਦੇ ਬਾਹਰ ਚ ਰੇਟ ਚ ਗਈਆਂ, ਇਹਦੇ ਵਿੱਚ ਵੀ ਤਾਂ 2.5-2.5 ਲੱਖ ਦੀ ਝੋਟੀ ਗਈ ਹੋਈ ਸੀ। ਤੇ ਹੁਣ ਥੋੜਾ ਜਿਹਾ ਨਾ ਡੈਰੀ ਡੂਰੀ ਚ ਤੁਹਾਨੂੰ ਪਤਾ ਯਾਰ ਸੰਭਾਲ ਸੰਭੂਲ ਨਹੀਂ ਹੁੰਦੀ।
ਠੀਕ ਆ ਜੀ।
ਤੇ ਤਾਜ਼ੀ ਮੈਂਸ 10-15 ਦਿਨਾਂ ਚ ਖਰਾਬ ਹੋ ਜਾਂਦੀਆਂ ਨੇ।
ਆ ਨੀਲੀ ਰਾਵੀ ਦੇ ਦਿਓ ਡਿਟੇਲ ਜੀ।
ਲੀਲੀ ਰਾਵੀ ਬੜੇ ਭਾਈ ਤੀਜਾ ਸੂਆ ਹੈ।
ਠੀਕ ਆ ਜੀ।
3 ਮਹੀਨੇ ਦੀ ਗੱਭਣ ਹੈ।
ਠੀਕ ਆ ਜੀ।
ਤੇ ਥੱਲੇ ਕੱਟਾ ਹੈ, ਚੈੱਕ ਪਾਸ ਝੋਟੀ ਹੈ ਤੇ 16-17 ਕਿਲੋ ਨਾ ਇਹਨੇ ਦੂਜੇ ਸੂਏ ਐਨ ਪੋਲੇ ਹੱਥ ਨਾਲ ਤੀਜੇ ਸੂਏ ਦੁੱਧ ਦਿੱਤਾ ਹੈ। ਸਾਰੀਆਂ ਨਿਸ਼ਾਨੀਆਂ ਨੇ ਲੀਲੀ ਨਾਲ ਕੱਟਾ ਹੈ ਬਾਈ।
ਨਾਲ ਕੀ ਹੈ ਜੀ ਇਹਦਾ? ਕੱਟਾ ਕੱਟੀ? ਨਾਲ ਹੈਗਾ ਕੱਟਾ ਦੋਸਤੋ।
ਆਰਾਮ ਨਾਲ ਧੁੱਪ 'ਚ।
ਠੀਕ ਹੈ ਜੀ। 3 ਮਹੀਨੇ ਗੱਭਣ, ਦੁੱਧ ਕਿੰਨਾ ਹੋਣਾ?
ਦੁੱਧ 10 ਕਿਲੋ ਹੋਊਗਾ ਬਾਈ। ਡੈਰੀ 'ਚ ਤਾਂ ਹੁਣ ਤੈਨੂੰ ਪਤਾ ਕੇਰਾਂ ਘਟਦੀਆਂ ਨੇ, ਜਦੋਂ ਕਿਸੇ ਦੇ ਜਾ ਕੇ ਸੇਵਾ ਹੋਈ ਬੜੇ ਭਾਈ, ਇਹ ਆਰਾਮ ਨਾਲ 12 ਕਿਲੋ ਦੁੱਧ ਤਾਜ਼ੀ ਜਿੰਨਾ ਦੁੱਧ ਅੱਜ ਵੀ ਦੇਊਗੀ।
ਠੀਕ ਹੈ ਜੀ। ਬਾਕੀ ਮੱਝਾਂ ਬਈ ਸਾਰੀਆਂ ਦੋ ਦੋ ਚੰਗੇ ਰੇਟ ਤੇ ਗਈਆਂ ਹੋਈਆਂ ਨੇ।
ਮੱਝੀਆਂ ਚੰਗੀ ਰੇਟ ਤੇ ਬਾਈ ਸਾਰੀਆਂ 2 ਲੱਖ ਤੋਂ ਬਾਹਰ ਆ।
ਠੀਕ ਹੈ ਜੀ।
ਆਪ ਖਰੀਦ ਕਰ ਕਰਕੇ ਕੁਛ ਹਰਿਆਣੇ ਚੋਂ ਦਬਾ ਦਬਾ ਕੇ ਇਦਾਂ ਦੀਆਂ ਝੋਟੀਆਂ ਲਈਆਂ ਤੀਆਂ।
ਠੀਕ ਹੈ ਜੀ।
ਟੌਪ ਦੀਆਂ ਤੇ ਸਾਰੀਆਂ ਨਿਸ਼ਾਨੀ ਨੇ ਨੀਲੀ ਰਾਵੀ ਚ।
ਠੀਕ ਹੈ ਜੀ।
ਪਿਓਰ ਲੀਲੀ ਰਾਵੀ ਹੈ।
ਠੀਕ ਆ ਜੀ। ਤੇ ਰੇਟ ਕੀ ਰਹੂਗਾ ਬਈ ਇਹਦਾ?
ਰੇਟ ਤਾਂ ਬਾਈ ਛੋਟੇ ਛੋਟੇ ਨੇ, ਜਿਹੜੇ ਨੇ ਵੀ ਕੋਈ ਵੀ ਮੱਝ ਜਦੋਂ ਵੀ ਤਾਜੀ ਦੇਣੀ ਹੋਊਗੀ ਤੇ ਜਿਹੜੀ ਦੇ 2 ਮਹੀਨੇ ਰਹਿੰਦੇ ਹੁੰਦੇ ਨੇ, ਉਹ 60-70 ਹਜ਼ਾਰ ਵਧਾ ਕੇ ਉਰੇ ਬੰਨ ਜੇ ਥੋੜੀ ਜੀ ਰਾਜੀ ਕਰਕੇ।
ਠੀਕ ਆ ਜੀ।
ਤੇ ਜਿਵੇਂ ਹੁਣ ਆਹ ਲੀਲੀ ਰਾਵੀ ਹੈ, ਇਹ ਦੁੱਗਣੇ ਪੈਸਿਆਂ ਚ ਉਰੇ ਜਿੱਦੇ ਸੂਪੀ ਦੁਬਾਰੇ ਬੰਨ ਅੱਜ ਇਹਨੂੰ ਝੋਟੀ ਨੂੰ 1,18,000 ਰੁਪਏ ਦੀ ਦੇ ਦਾਂਗੇ।
ਅੱਜ ਕਿੰਨੇ ਦੇ ਦਾਂਗੇ ਬਈ ਇਹ? 1,18,000 ਦੀ ਦੋਸਤੋ ਨੀਲੀ ਰਾਵੀ ਮਿਲ ਜੂ।
ਦੀ ਇੱਕ ਆਫਰ।
ਤਾਜੀ ਚੰਗੇ ਰੇਟ ਤੇ ਵਿਕ ਜੂਗੀ।
ਫੁੱਲ ਰੇਟ ਚ ਉਦੋਂ ਵੀ
ਤੇ ਬਾਕੀ ਤੁਹਾਨੂੰ ਆਪ ਸਿਆਣੇ ਸਾਰੇ, ਡੈਰੀ ਵਾਲੇ ਤਾਂ ਦੁੱਧ ਲੈਂਦੇ ਨੇ ਬਾਈ, ਉਹ ਨੂੜ ਦਿੰਦੇ ਨੇ ਸਾਰੇ, ਮੈਂ ਤੁਹਾਨੂੰ ਜਮਾਂ ਚੋਂ ਦਿੰਦੇ ਨੇ।
ਬਾਈ ਲੇਵਾ ਨਾ ਇਹਨੂੰ ਝੋਟੀ ਨੂੰ ਇੰਨਾ ਸੀਗਾ ਨਾ।
ਠੀਕ ਆ ਜੀ।
ਅੱਗੇ ਪਿੱਛੇ ਹੁਣ ਵੀ ਦੇਖ ਲੈ ਥਣਾਂ ਥੁਣਾਂ ਦਾ ਗੈਪ ਆ।
ਹੁਣ ਦੁੱਧ ਕਿੰਨਾ ਕਾ ਬਾਈ?
ਹੁਣ ਦੁੱਧ 8-9 ਕਿਲੋ ਮੰਨਦੇ ਬਾਈ ਯਾਰ।
8-9 ਕਿਲੋ।
ਅਸਲ ਰੂਟੀਨ ਚ ਆਪਾਂ ਚੋਈਆਂ ਵੀ ਨੇ ਰਾਤ ਤੇ ਮੱਝਾਂ ਆਈਆਂ ਨੇ, ਅੱਜ ਆਪਾਂ ਵੀਡੀਓ ਤੇ ਪਹਿਲੀ ਗੱਲ ਹੋਰ ਹੈ, ਜਿੰਨੀਆਂ ਵੀ ਮੱਝਾਂ ਦਿਖਾਏਗਾ ਨਾ, ਇਹ ਸਾਰੀਆਂ ਮੱਝਾਂ ਥਣਾਂ ਚੋਂ ਖਾਲੀ ਨੇ, ਨਾ ਚੋਈਆਂ ਹੋਈਆਂ ਮੱਝਾਂ ਨੇ।
1,18,000 ਦੀ ਮਿਲ ਜੂ ਦੋਸਤੋ। ਠੀਕ ਹੈ ਜੀ, ਠੀਕ ਆ।
ਅਸੀਂ ਚੋ ਚਵਾ ਕੇ ਆਈਆਂ ਨੇ ਜਿਹੜੀਆਂ।
ਤੇ ਆਹ 2 ਨੰਬਰ ਤੇ ਬਈ ਵੱਡੇ ਕੱਦ ਕਾਠ ਵਾਲੀ ਆ ਜੀ।
2 ਨੰਬਰ ਤੇ ਝੋਟੀ ਏਦਾਂ ਦੀ ਨਾ ਟੈਗ ਲੱਗਿਆ ਹੋਇਆ ਤੇ
ਪਿਓਰ ਹਰਿਆਣੇ ਦੀ।
ਜਗਲੈਣ ਪਿੰਡ ਤੋਂ ਲਈ ਤੀ ਤੇ ਇੰਨੀ ਟੌਪ ਦੀ ਝੋਟੀ ਹੈ।
ਹਾਂਜੀ।
ਗੱਲੀ ਛੱਡ ਦੇ, ਅੱਜ ਬਸ ਇੱਕ ਫਿੱਕੀ ਫਿੱਕੀ ਦੇ ਨਾਂ ਤੇ ਮੰਨ ਲਈ ਹੈ, ਘਾਟ ਕੋਈ ਨਹੀਂ ਕਿਸੇ ਪਾਸੇ।
ਠੀਕ ਆ ਜੀ।
ਤੇ ਆਪਾਂ ਗਾਰੰਟੀ ਨਾਲ ਦੇਵਾਂਗੇ, ਕੋਈ ਵੀ ਚਾਹੀਦੀ ਤਾਂ ਯਾਰ ਹੱਥ ਵੀ ਲਾਉਣ ਦੀ ਲੋੜ ਨਹੀਂ ਹੈਗੀ।
ਠੀਕ ਆ ਜੀ।
ਉਦੋਂ 2,35,000 ਦੀ ਝੋਟੀ ਲਈ ਤੀ।
ਠੀਕ ਆ ਜੀ।
ਬਹੁਤ ਟੌਪ ਦੀ ਬਰੀਡਡ ਝੋਟੀ ਹੈ ਬਾਈ।
ਕਿੰਨੇ ਟਾਈਮ ਦੀ ਗੱਭਣ ਆ ਬਾਈ ਹੁਣ ਇਹ?
ਹੁਣ ਇਹ ਬੜੇ ਭਾਈ 7 ਮਹੀਨੇ ਦੀ ਗੱਭਣ ਹੈ।
7 ਮਹੀਨੇ ਦੀ ਗੱਭਣ ਆ ਦੋਸਤੋ।
ਮਹੀਨੇ ਦੀ।
ਠੀਕ ਆ ਜੀ।
ਇਹਨੂੰ 15 ਤੋਂ 20 ਕੁ ਦਿਨ ਹੋਏ ਹੋਣੇ ਮੇਰੇ ਖਿਆਲ ਚ ਡਰਾਈ ਹੋਈ ਨੂੰ ਦੁੱਧੋਂ।
ਠੀਕ ਆ ਜੀ।
ਬਹੁਤ ਟੌਪ ਦੀ, ਵੱਡੀ ਦੇਖੀ, ਢਾਂਚਾ ਦੇਖੀ ਕਿੱਡਾ।
ਰੇਟ ਦੱਸ ਦਿਓ ਜੀ ਕਿੰਨਾ ਕਾ।
ਜਿੱਦੇ ਨਾ ਇਹ ਸੂਣ ਤੇ ਆ ਗਈ ਝੋਟੀ, ਉਹਦੇ ਅਗਲਾ ਆਪਾਂ ਨੂੰ ਫੋਟੋ ਪਾ ਦੇ ਤੇ 2,10,000 ਦੀ ਦੁਬਾਰੇ ਵੀ ਲੈ ਲਾਂਗੇ ਆਪਾਂ।
2,10,000 ਦੀ ਬਾਈ ਕਹਿੰਦਾ ਵਾਪਸ ਲੈ ਲਾਂਗੇ।
ਹਾਂ, ਵਾਪਸ ਲੈ ਲਾ।
ਹਾਈਟ ਪੂਰੀ ਫੁੱਲ ਵੱਡੀ ਹੋਊ ਦੋਸਤੋ, ਦੇਖੋ ਸਾਫ ਸੁਥਰੀ ਥੱਲੋਂ ਦੇਖੋ।
ਦੇਖ ਸਾਫ ਦੇਖ ਬਾਈ ਕਿੰਨੀ ਹੈ, ਦੇਖੀ ਜਿੱਦੇ ਸੂਣ ਤੇ ਆ ਗਈ ਨਾ ਭੁੰਗ ਬੰਨ ਦੂਗੀ।
ਤੇ ਰੇਟ ਦੱਸ ਦੇ ਬਾਈ।
ਰੇਟ ਇਹਦਾ ਵੀ 1,18,000 ਰੁਪਈਆ।
1,18,000 ਚ ਦੋਸਤੋ 2-2 ਲੱਖ ਦੀਆਂ ਤਾਜ਼ੀਆਂ ਵਿਕੀਆਂ ਹੋਈਆਂ ਨੇ ਇਹ।
ਤੇ ਯਾਰ ਗੱਲ 2 ਲੱਖ ਤੋਂ ਵੀ 2,35,000 ਰੁਪਈਏ ਦੀ ਛੋਟ ਚ ਲਈ ਤੀ, 5-7 ਹਜ਼ਾਰ ਛੋਟ ਹੋ ਗਈ ਤੀ, 30 ਦੀ ਰਹਿ ਗਈ ਤੀ।
ਠੀਕ ਆ ਜੀ।
2000 ਝੋਟੀ 1 ਲੱਖ 15 15 ਦੀ ਦੇ ਦਾਂਗੇ ਯਾਰ।
ਠੀਕ ਆ ਜੀ। ਆ 3 ਨੰਬਰ ਵਾਲੀ।
ਠੀਕ ਹੈ ਗੱਲ। 3 ਨੰਬਰ ਵਾਲੀ ਝੋਟੀ ਅੱਜ 7 7.5 ਮਹੀਨੇ ਦੀ ਗੱਭਣ ਹੈ ਤੇ ਟੌਪ ਦੀ ਝੋਟੀ ਹੈ ਬਈ ਯਾਰ।
ਠੀਕ ਆ ਜੀ। ਠੀਕ ਹੈ।
ਦੁੱਧ ਦਿੱਤਾ 17 ਤੋਂ 18 ਕਿਲੋ ਇਹਨੇ ਵੀ।
ਠੀਕ ਆ ਜੀ।
ਤੇ ਇਹ ਝੋਟੀ ਆਪਾਂ ਦੇ ਦਾਂਗੇ ਅੱਜ 1,42,000 ਰੁਪਏ ਦੀ।
1,42,000 ਦੀ।
7.5 ਮਹੀਨੇ ਦੀ ਗੱਭਣ ਹੈ ਤੇ ਢਾਂਚਾ ਢੂੰਚਾ ਦੇਖੀ ਉੱਤੋਂ ਸਿੰਘ ਸਿੰਘ ਮੂੰਹ ਜਮਾ ਟੌਪ ਦੀ ਹੈ।
ਹਾਈਟ ਹੁਈਟ ਦੇਖੋ, ਸਰੀਰ ਸਰੂ ਪੂਰਾ ਆ ਗਿਆ ਹਿੱਟ।
ਜੇ ਖੋਲ ਕੇ ਦਿਖਾਣੀ ਹੈ ਕਿਸੇ ਨੂੰ, ਖੋਲ ਕੇ ਦਿਖਾ ਦਾਂਗੇ। ਹਰੇਕ ਮੱਝ ਦੇ ਯਾਰ ਆਪਣੀ ਦੇ ਟੈਗ ਲੱਗਿਆ ਹੋਊਗਾ ਕੰਨ 'ਚ।
ਠੀਕ ਹੈ ਜੀ। ਠੀਕ ਆ ਜੀ।
ਠੀਕ ਨਹੀਂ ਗੱਲ? ਕੋਈ ਵੀ ਸਰਚ ਕਰਕੇ ਕੁਛ ਮਰਜ਼ੀ ਦੇਖ ਸਕਦਾ ਇਹਨਾਂ ਦਾ।
ਇਹ ਕਿੰਨੇ ਦੇ ਦਾਂਗੇ ਬਈ?
1,42,000, 40 ਦੀ ਦੇ ਦਾਂਗੇ ਯਾਰ।
ਠੀਕ ਆ ਜੀ।
ਹਾਂ, ਤੇ ਆਹਾ ਦੁੱਲ ਆ ਗਈ ਬਾਈ, ਦੁੱਲ ਟੌਪ ਦੀ ਝੋਟੀ, 20 ਕਿਲੋ ਵਾਲੀ ਝੋਟੀ ਹੈ ਬੜੇ ਭਾਈ।
ਤੇ ਆ 4 ਨੰਬਰ ਜੀ। ਦੁੱਲ ਦੋਸਤੋ, ਦੁੱਲ ਬੜੇ ਭਰਾ ਭਾਲ ਦਿੰਦੇ ਨੇ ਦੁੱਲ ਮੱਝ ਬਈ, ਚੰਗੀ ਮੰਨੀ ਜਾਂਦੀ ਆ।
ਦੁੱਲ ਬਾਈ ਕਰਮਾਂ ਵਾਲੀ ਬਹੁਤ ਹੈ, ਪਰ ਰੱਖਣ ਨੂੰ ਤਾਂ ਸਾਡਾ ਵੀ ਜੀ ਕਰਦਾ ਹੈ, ਪਰ ਰੱਖੀਏ ਕਿੰਨੀਆਂ ਕੁ ਉਰੇ ਯਾਰ, ਤਾਜ਼ੀਆਂ ਨਹੀਂ ਸਮਝਦੀ ਹੈਗੇ ਤੇ ਕੁਛ ਥਾਂ ਥੂੰ ਦੀ ਤੰਗੀ ਹੈ ਬਾਈ।
ਹਾਂਜੀ। ਤੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਈ ਤਾਜੀ ਨੇ ਇਹਨੇ?
ਹੁਣ ਤਾਂ ਖਾਲੀ ਖੁੱਲੀ ਕਰੀਏ, ਤਾਜ਼ੀ ਨੇ ਦਿੱਤਾ 16 ਤੋਂ 17 18 ਕਿਲੋ ਦੁੱਧ ਆਮ ਦਿੱਤੇ ਨੇ।
16 ਤੋਂ 17 ਕਿਲੋ ਦੁੱਧ ਹੋਇਆ ਦੁੱਲ ਦਾ।
ਜਮਾ ਟੌਪ ਦੀ ਦੁੱਲ ਝੋਟੀ ਹੈ ਤੇ ਟੈਗ ਲੱਗਿਆ ਹੋਇਆ, ਹਿਸਾਰ ਕਣੀਓ ਲਈ ਤੀ।
ਬਹੁਤ ਭਰਾ ਮੰਗਦੇ ਨੇ ਦੁੱਲ। ਠੀਕ ਆ ਜੀ।
ਤੇ ਇਹ ਭਰਾ 1,10,000 ਰੁਪਏ ਦੀ ਦੇ ਦਾਂਗੇ ਯਾਰ, 10,000 ਰੁਪਏ ਦੀ ਦੇ ਦਾਂਗੇ।
1,10,000 ਦੀ। ਗੱਭਣ ਕਿੰਨੇ ਟਾਈਮ ਦੀ ਬਈ?
ਗੱਭਣ ਇਹ ਵੀ 4 ਮਹੀਨਿਆਂ ਦੀ ਹੈ।
4 ਦੀ ਗੱਭਣਾ ਦੁੱਧੋਂ,
ਆਰ ਇਹਦੇ ਪਿੱਛੇ ਕੱਟੀ ਹੈ, ਆ ਕੱਟੀ ਹੈ, ਨਾਲ ਕੱਟੀ ਹੈ।
ਨਾਲ ਕੱਟੀ ਆ ਦੋਸਤੋ ਆ।
ਇਹ ਵੀ ਮਨ ਕਰੇ ਦੁੱਲ ਨਾ ਹੋਵੇ, ਆਪਾਂ ਦੇਖ ਸਕਦੇ ਆ।
ਠੀਕ ਆ ਜੀ।
ਇਹਦੇ ਚਾਰ ਥਣ ਨੇ, ਦੇਖ ਸਾਰੀ ਜੈਡ ਬਲੈਕ ਹੈ, ਚੰਗੇ ਸੀਮਨ ਦੀ ਹੈ ਕੱਟੀ ਵੀ।
ਇਹਦੇ 4 ਆ ਜੀ। ਠੀਕ ਆ ਜੀ।
ਹਾਂ, 4 3.5 ਤੋਂ 4 ਮਹੀਨੇ ਦੀ ਗੱਭਣ ਹੋਊਗੀ। ਦੇਖ ਹੁਣ ਦੁੱਧ 8 9 8 7 ਕਿਲੋ ਹੋਊਗਾ ਬਈ ਯਾਰ, ਆਪਾਂ ਨੂੰ ਇੰਨਾ ਪਤਾ ਵੀ ਨਹੀਂ ਦੁੱਧ ਹੋਈ, ਆਪਾਂ ਕੱਚੀ ਗੱਲ ਕਰਦੇ ਆ।
ਦੁੱਧ ਕਿੰਨਾ ਗਿਆ ਹੁਣ? ਠੀਕ ਆ ਜੀ। ਬਾਕੀ ਓਪਰਾ ਕਰ ਜਾਂਦੀਆਂ ਨੇ, ਅੱਜ ਹੀ ਆਈਆਂ ਨੇ ਵਾਪਸ ਡੈਰੀ ਚੋਂ।
ਵਾਪਸ ਆਈਆਂ ਨੇ ਆ ਬੱਚੇ, ਜਿਹੜੀਆਂ ਦੇ ਗੱਲ ਬੱਚੇ ਨੇ, ਆਪਾਂ ਬੱਚੇ ਦੇਵਾਂਗੇ ਨਾ, ਆਪਾਂ ਗਲਤ ਕੰਮ ਕਰਿਆ ਨਾ ਕਰੀਏ ਯਾਰ ਬਈ।
ਠੀਕ ਆ ਜੀ। ਤੇ ਆ 5 ਨੰਬਰ ਵਾਲੀ ਜੀ।
5 ਨੰਬਰ ਵਾਲੀ ਝੋਟੀ ਦੀ ਇਹਦੀ ਵੀ ਡਿਟੇਲ ਚੰਗੀ ਹੈ, 4.5 ਮਹੀਨੇ ਦੀ ਗੱਭਣ ਹੈ ਤੇ ਇਹ ਵੀ ਝੋਟੀ 15 ਪਲੱਸ ਵਾਲੀ ਝੋਟੀ ਹੈ ਮੇਰਾ ਭਰਾ।
ਠੀਕ ਆ ਜੀ। 15 ਪਲੱਸ ਵਾਲੀ,
ਹਾਂ, ਦੇਖੀ ਪੂਛ ਦੇਖੀ ਕਿੰਨੀ ਟੌਪ ਦੀ ਲੈ ਚਾਹੀਦੀ, ਗੇੜੇ ਲੈ ਲੈ, ਦੇਖੀ ਬਰੀਕ ਝੋਟੀ ਹੈ, ਜੈਡ ਬਲੈਕ ਹੈ, ਦੇਖੀ ਲੈ ਦੇਖ 15 ਪਲੱਸ ਝੋਟੀ ਨੇ ਦੁੱਧ ਦਿੱਤਾ।
ਪੂਰੀ ਬਰੀਕ ਆ ਗਈ, ਜੈਡ ਬਲੈਕ। ਕਿੰਨਾ ਕੁ ਦੁੱਧ ਦਿੱਤਾ ਹੋਇਆ ਤਾਜੀ ਨੇ ਬਈ ਇਹਨੇ?
2,10,000 ਰੁਪਏ ਦੀ ਭਰਾ ਉਦੋਂ ਧਮਤਾਨ ਲਵੋ ਲਈ ਤੀ ਝੋਟੀ, ਧਮਤਾਨ ਤੋਂ ਲਈ ਤੀ।
ਠੀਕ ਆ ਜੀ।
ਬਹੁਤ ਟੌਪ ਦੀ ਝੋਟੀ ਹੈ। ਸਾਰੀਆਂ ਮੱਝਾਂ ਖਾਲੀ ਨੇ, ਜਿੰਨੀਆਂ ਵੀ ਮੱਝਾਂ ਨੇ ਨਾ, ਇਹ ਸਾਰੀਆਂ ਵੀ ਮੰਨ ਲੈ ਖਾਲੀ ਨੇ, ਡੈਰੀ ਚੋਂ ਆਈਆਂ ਨੇ ਸਿੱਧੀਆਂ।
ਠੀਕ ਆ ਜੀ। ਰੇਟ ਦੱਸ ਦਿਓ ਜੀ ਇਹਦਾ।
ਰੇਟ ਵੀ ਜਾਇਜ਼ ਹੋਣਗੇ।
ਕਿੰਨੇ ਦੀ?
ਇਹ ਝੋਟੀ 1,18,000 ਰੁਪਏ ਦੀ ਇਹ ਦੇ ਦਾਂਗੇ, 18,000 ਦੀ ਝੋਟੀ ਦੇ ਦਾਂਗੇ।
1,18,000 ਦੀ। ਕਿੰਨੇ ਟਾਈਮ ਦੀ ਗੱਭਣਾ ਬਈ ਅੱਜ ਇਹ?
ਇਹ 4.5 ਮਹੀਨੇ ਦੀ ਗੱਭਣ ਹੈ।
4.5 ਦੀ ਗੱਭਣ।
ਹਾਂ, ਤੇ ਦੁੱਧ ਹੈ ਬਾਈ 8-9 ਕਿਲੋ, ਮਨ ਕਰੇ 10 ਕਿਲੋ ਨਾ ਹੋਵੇ।
ਦੁੱਧ ਹੈਗਾ ਜੀ ਉਹਨਾਂ ਦੇ ਥੱਲੇ? ਠੀਕ ਆ ਜੀ।
8 ਕਿਲੋ ਦੀ ਤਾਂ ਆਪਾਂ ਗਾਰੰਟੀ ਦੇਵਾਂਗੇ, 10 ਕਿਲੋ ਤੋਂ ਬਾਹਰ ਦੇਊਗੀ ਯਾਰ ਜਦੋਂ ਕਿਸੇ ਦੇ ਘਰੇ ਜਾ ਕੇ ਸੰਭਗੀ।
ਠੀਕ ਆ ਜੀ। ਠੀਕ ਆ ਜੀ।
ਤੇ ਨਾਲ ਇਹਦੇ ਕੱਟੀ ਹੈ ਬਾਈ,
ਨਾਲ ਕੀ ਹੈ ਜੀ ਇਹਦੇ?
ਆਹ ਕੱਟੀ ਆ ਦੋਸਤੋ ਨਾਲ। ਬਾਕੀ ਜਿਹੜੀ ਚੀਜ਼ ਨਾਲ ਹੋਊਗੀ ਬਾਈ ਉਹੀ ਦੇਣਗੇ।
ਕੱਟੀ ਹੋਊਗੀ ਆਪਾਂ ਕੱਟਾ ਕਹਾਂਗੇ, ਕੱਟੀ ਹੋਊ ਕੱਟੀ ਕਹਾਂਗੇ, ਕੱਟਾ ਹੋਊ ਕੱਟਾ ਹੋਊ। ਐਂ ਤਾਂ ਹੈ ਨਹੀਂ ਯਾਰ ਬਾਈ, ਜੇ ਆਪਣਾ ਡੇਅਰੀ ਚੋਂ ਆ ਗਈਆਂ ਵੀ ਆਪਾਂ ਯਾਰ ਕੱਟੀਆਂ ਟਾਲ ਲਏ ਜਾਂ ਕੱਟੇ ਟਾਲ ਲਏ।
ਠੀਕ ਆ ਜੀ।
ਜਿਹੜੀ ਚੀਜ਼ ਪਿੱਛੇ ਆਊਗੀ ਉਹੀ ਆਪਾਂ ਦੇਵਾਂਗੇ ਅਗਲੇ ਨੂੰ।
ਠੀਕ ਆ ਜੀ।
ਠੀਕ ਨਹੀਂ ਗੱਲ?
ਤੇ ਆਹ ਝੋਟੀ
ਭਰਾ 7 ਮਹੀਨੇ ਦੀ ਗੱਭਣ ਹੈ, ਬਸ ਅੱਜ ਇੱਕ ਲਿੱਸੀ ਹੈ ਨਾ।
ਠੀਕ ਆ ਜੀ।
ਲਿੱਸੀ ਦੇ ਤੋੜੇ ਝੋਟੀ ਮਰਨ ਲੱਗ ਰਹੀ ਹੈ।
ਠੀਕ ਆ ਜੀ।
ਇਹ ਚ ਕੋਈ ਦੇਖੀ ਪਰਮਾਤਮਾ ਕਣੀ, ਇਹ ਚ ਕੋਈ ਕਸਰ ਨਹੀਂ ਹੈਗੀ ਬਸ। ਤੇ
ਅੰਦਰ ਖੜੀਆਂ ਡੈਰੀ ਵਾਲੇ ਉਹ ਕਰ ਦਿੰਦੇ ਨੇ।
1,95,000 ਦੀ ਝੋਟੀ ਲਈ ਤੀ ਬੜੇ ਭਾਈ ਉਦੋਂ, 2 ਲੱਖ ਰੁਪਏ ਦੀ ਆਪ ਨੂੰ ਪੈ ਗਈ ਤੀ।
ਠੀਕ ਆ ਜੀ।
ਲਿੱਸੀ ਲਿੱਸੀ ਦੇ ਨਾਂ ਤੇ ਮਰ ਲਈ ਹੈ, ਘਾਟ ਕੋਈ ਨਹੀਂ। ਤੇ 18-19 ਕਿਲੋ ਦੁੱਧ ਜਮਾ ਨਾਰਮਲ ਦਿੱਤਾ ਭਰਾ।
ਠੀਕ ਆ ਜੀ।
ਤਾਂ ਹਰੇਕ ਬੰਦਾ ਇਹ ਮਜ਼ਾਕ ਕਰੂਗਾ ਵੀ ਪਤਾ ਨਹੀਂ ਉਹੀ ਵੀਡੀਓ 'ਚ ਝੂਠ ਬੋਲਣ ਲੱਗ ਰਿਹਾ।
ਠੀਕ ਆ ਜੀ।
ਵਿਦ ਭਰਾ ਆਪਾਂ ਸਾਰੀਆਂ ਮੱਝਾਂ ਜਿੰਨੀਆਂ ਤੋਕੜਾਂ ਨੇ, ਆਪਾਂ ਨੂੰ ਪਤਾ ਯਾਰ ਤੇਰੇ ਪੇਜ ਤੇ ਵੀ ਵੀਡੀਓ ਪੈਂਦੀ ਆ, ਹੋਰ ਵੀ ਪੈਂਦੀ ਆ, ਊਂ ਵੀ ਵੇਚਦੇ ਆਪਾਂ।
ਹਾਂਜੀ।
ਤੇ ਸਾਰੀਆਂ ਮੱਝਾਂ ਟੌਪ ਟੌਪ ਕਲਾਸ ਹੁੰਦੀਆਂ ਨੇ, 2.5 ਲੱਖ ਦੀ, 2 ਲੱਖ ਦੀ, 3 ਲੱਖ ਦੀ।
ਠੀਕ ਆ ਜੀ।
ਸਾਰੀਆਂ 15 ਪਲੱਸ ਵਾਲੀਆਂ ਝੋਟੀਆਂ ਹੁੰਦੀਆਂ ਨੇ, ਕੋਈ ਵੀ ਨਹੀਂ, ਪਹਿਲਣ ਕੱਟੀ ਵੀ 15 ਕਿਲੋ ਦਿੰਦੀ ਆ ਆਪਣੇ ਇਹ 7 ਮਹੀਨੇ ਦੀ ਗੱਭਣ ਹੈ।
ਠੀਕ ਹੈ ਜੀ। ਹੁਣ ਇਹ 7 ਦੀ ਗੱਭਣ ਆ ਬਾਈ? ਦੁੱਧੋਂ ਡਰਾਈ ਆ।
ਦੁੱਧੋਂ ਡਰਾਈ ਆ, ਐਤਕੀ ਤੀਜਾ ਸੂਆ ਸੂਊਗੀ।
ਤੀਜਾ ਸੂਆ ਸੂਊਗੀ।
ਹਾਂ।
ਜੇ ਕਿਸੇ ਭਰਾ ਨੇ ਜਾਨ ਜਿੰਦ ਜਾਨ ਪਾਤੀ ਫੇਰ ਤਾਂ 2 ਲੱਖ ਤੇ ਫੇਰ ਵਗ ਜੂ ਸੂਈ।
ਬਾਈ ਅੱਜ 7 ਤੋਂ ਵੀ 7.5 ਮਹੀਨੇ ਦੀ ਗੱਭਣ ਹੋ ਸਕਦੀ ਹੈ।
ਠੀਕ ਆ ਜੀ।
ਇੱਕ ਘਿਓ ਦਾ ਪੀਪਾ ਦੇ ਕੇ ਨਾ ਝੋਟੀ ਨੂੰ ਯਾਰ ਹੋਰੇ ਰੰਗ ਚੜ ਜੂਗਾ।
ਠੀਕ ਆ ਜੀ।
ਤੇ 15 ਕਿਲੋ ਦੁੱਧ ਤੋਂ ਬਾਹਰ ਦੀ ਗਾਰੰਟੀ ਮੈਂ ਦੇਊਂਗਾ।
ਠੀਕ ਆ ਜੀ।
ਜਿੱਦੇ ਸੂਪੀ ਚਾਹੀਦੀ ਉਰੇ ਦੁਬਾਰੇ ਅਗਲਾ ਵਾਪਸ ਬੰਨ ਜੇ।
ਠੀਕ ਆ ਜੀ।
1,60,000 ਰੁਪਏ ਦੀ ਆਪਾਂ ਵਾਪਸ ਵੀ ਲੈ ਲਾਂਗੇ, ਥੋੜੀ ਜਿਹੀ ਜਾਨ ਪਾਤੀ।
ਠੀਕ ਆ ਜੀ।
ਤੇ ਇਹ ਝੋਟੀ ਆਪਾਂ ਨਿਰੀ 95,000 ਦੀ ਦੇ ਦਾਂਗੇ।
95,000 ਦੀ।
95,000 ਦੀ ਦੇ ਦਾਂਗੇ।
ਠੀਕ ਆ ਜੀ, 2 ਲੱਖ ਵਾਲੀ ਝੋਟੀ ਆ ਦੋਸਤੋ।
ਨੇ ਮੇਰਾ ਵੀਰ ਭਾਈ ਡਬਲ ਪੈਸੇ ਨਹੀਂ ਯਾਰ, ਆਪਾਂ ਜ਼ਿਆਦੇ ਨਹੀਂ, ਆਪਾਂ 1 ਲੱਖ 60 ਦੀ, ਡੇਢ ਦੀ, 55 ਤੱਕ ਆਪਾਂ ਲੈ ਲਾਂਗੇ ਦੁਬਾਰੇ।
ਡਬਲ ਪੈਸੇ ਬਣਾ ਜੂਗੀ। ਠੀਕ ਆ ਜੀ।
1.55 ਦੀ ਯਾਰ ਉਰੇ ਬੰਨ ਜੀ ਜਿੱਦੇ ਦੁਬਾਰੇ ਸੂਪੀ।
ਠੀਕ ਆ ਜੀ।
ਠੀਕ ਨਹੀਂ ਗੱਲ ਆ? ਤੇ ਤੀਜਾ ਸੂਆ ਝੋਟੀ ਆ ਬਹੁਤ ਟੌਪ ਦੀ।
ਆਹ ਜੀ? ਠੀਕ ਆ ਜੀ।
ਤੇ ਇਹ 8 ਮਹੀਨਿਆਂ ਦੀ ਗੱਭਣ ਹੈ, 7.5 8 ਮਹੀਨਿਆਂ ਦੀ।
ਠੀਕ ਆ ਜੀ।
ਤੇ ਸ਼ਾਇਦ ਇਹ ਆਉਂਦਾ ਥਣਾਂ ਚੋਂ ਆਪਦੀ ਤਸੱਲੀ ਕਰਕੇ। ਵੈਸੇ ਤਾਂ ਆਪਣੀ ਗਾਰੰਟੀ ਹੋਊਗੀ, ਜਿਹੜੀ ਦੁੱਧੋਂ ਹਟ ਰਹੀਆਂ ਨੇ ਮੱਝਾਂ ਨਾ।
ਹਾਂਜੀ।
ਆਪਾਂ ਚੇਪਾ ਵੀ ਨਾ ਅਗਲਾ ਮਾਰੇ, ਆਪਣੀ ਗਾਰੰਟੀ ਤੇ ਲੈ ਜੇ।
ਠੀਕ ਆ ਜੀ।
ਥਣ ਕੋਈ ਘੱਟ ਵੱਧ ਨਿਕਲੇ, ਕੋਈ ਛੇੜਿਆ ਹੋਵੇ ਜਾਂ ਕੋਈ ਸਾਈਡ ਹੋਵੇ, ਆਪਣੀ ਸਾਰੇ ਕਾਸੇ ਦੀ ਗਾਰੰਟੀ ਹੈ।
ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਬੜੇ ਭਾਈ ਆਪਾਂ ਇਹ ਮੱਝ ਦੇ ਦਾਂਗੇ ਪੂਰੇ ਲੱਖ ਰੁਪਏ ਦੀ ਯਾਰ।
ਲੱਖ ਰੁਪਏ ਦੀ।
ਲੱਖ ਰੁਪਏ ਦੀ।
ਤਾਜੀ ਨੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਾਈ ਇਹਨੇ?
ਤਾਜੀ ਨੇ ਇਹਨੇ ਵੀ 17-18 ਕਿਲੋ ਆ ਬਾਈ। ਝੋਲੀਆਂ ਦੱਸਦੀਆਂ ਦੇਖੀ ਮੱਝਾਂ ਦੀ, ਦੇਖੀ ਲੈ।
ਠੀਕ ਆ ਜੀ।
ਲੈ।
ਢਿੱਲਾਂ ਢੁੱਲਾਂ ਬਹੁਤ ਹੁੰਦੀਆਂ।
ਢਿੱਲਾਂ ਕੀ ਯਾਰ, ਅਮਰੀਕਨ ਗਾਈਆਂ ਵਾਲਾ ਕੰਮ ਹੈ ਇੰਨਾ ਜੰਗਾੜ ਤੀ ਇਹਨੂੰ ਝੋਟੀ ਨੂੰ ਗੱਲੀ ਛੱਡ ਦੇ।
ਠੀਕ ਆ ਜੀ।
ਅਰ ਹੈ ਵੀ ਪੂਰੇ ਸਟੈਂਡਰਡ ਦੀ ਹੈ।
ਠੀਕ ਆ ਜੀ।
ਤੇ ਇਹ ਨਿਰੇ ਲੱਖ ਰੁਪਏ ਦੀ ਦੇ ਦਾਂਗੇ।
ਠੀਕ ਆ ਜੀ।
ਟੌਪ ਕਲਾਸ ਝੋਟੀ ਹੈ। ਤੇ ਇੱਕ ਆਪਣੇ ਲਵੇ ਬੂਰੀ ਹੈ।
ਬੂਰੀ ਕੱਟੀ ਵੀ ਖੜੀ ਆ ਇੱਕ ਬਾਈ ਉਹਨਾਂ ਲਵੇ।
ਤੇ ਲੱਖ ਰੁਪਏ ਦੀ ਆ, 95,000।
ਉਮਰ ਕਿੰਨੀ ਕੁ ਆ ਬਾਈ ਆ ਬੂਰੀ ਕੱਟੀ? ਉਮਰ ਕਿੰਨੀ?
ਬੂਰੀ ਕੱਟੀ ਸਾਲ ਦੀ ਅਰ 11 ਮਹੀਨਿਆਂ ਦੀ ਹੈ।
ਠੀਕ ਆ ਜੀ।
ਤੇ ਚੰਗੇ ਸੀਮਨ ਦੀ ਯਾਰ, ਥਣ ਥੁਣ ਦੇਖੀ ਕਿੰਨੇ ਟੌਪ ਦੇ ਨੇ ਦੇਖੀ।
ਦੇਖੋ ਥਣ ਦੇਖੋ ਦੋਸਤੋ, ਪੂਰਾ ਗੈਪ ਤੇ।
ਟੌਪ ਦੇ ਨੇ।
ਠੀਕ ਆ ਜੀ।
ਯਾਰ ਕੋਈ ਬਸ ਸਵਾਦ ਲੈਣ ਵਾਲਾ ਮੇਰਾ ਵੀਰ ਬਣ ਕੇ ਫੋਨ ਨਾ ਕਰਿਓ, ਬਸ ਲੈਣ ਵਾਲੀ ਕੋਈ ਠਾ ਪਟਾਕੇ ਵਾਲਾ ਕੰਮ ਹੋਵੇ। ਇਹ ਕੱਟੀ ਆਪਾਂ ਦੇ ਦਾਂਗੇ 50,000 ਰੁਪਏ ਦੀ।
ਕਿੰਨੇ ਦੇ ਦਾਂਗੇ ਜੀ ਇਹ? 50,000 ਦੀ।
50,000 ਚੋਂ 2000 ਕਰਾਂਗੇ ਮਾਣ ਤਾਨ ਅਗਲੇ ਦਾ।
ਠੀਕ ਆ ਜੀ।
ਠੀਕ ਨਹੀਂ ਗੱਲ?
ਠੀਕ ਆ ਜੀ।
ਤੇ ਹੋਰ ਦੋ ਤਿੰਨ ਤਾਜ਼ੀਆਂ ਝੋਟੀਆਂ ਨੇ, ਉਹ ਵੀ ਦਿਖਾ ਦਾਂਗੇ ਆਪਾਂ, ਕੋਈ ਗੱਲ ਨਹੀਂ ਬਾਈ।
ਦੋ ਤਿੰਨ ਤਾਜ਼ੀਆਂ ਝੋਟੇ ਵੀ ਨੇ ਬਾਈ ਲਵੇ। ਆਹ ਦੇਖੋ ਦੋਸਤੋ, ਕੁਆਲਿਟੀ ਪੂਰੀ ਇੱਕ ਨੰਬਰ ਆ ਗਈ, ਚੰਗੀਆਂ ਮਈਆਂ ਨੇ।
ਸਾਰੀਆਂ ਕੁਆਲਿਟੀ ਦੀਆਂ ਝੋਟੀਆਂ ਨੇ, ਆ ਦੇਖ ਕਿੱਡੀਆਂ ਕਿੱਡੀਆਂ ਝੋਟੀਆਂ ਨੇ।
ਬਸ ਡੈਰੀ ਕਰਕੇ ਉਹਦੇ ਕਰਕੇ ਲਿੱਸੀਆਂ ਹੋ ਗਈਆਂ, ਦੁੱਧ ਚੋਈ ਗਏ ਨੇ।
ਆ ਲੈ, ਆ ਦੇਖੀ, ਆ ਝੋਟੀ ਕਿੰਨੀ ਟੌਪ ਦੀ ਹੈ ਤੇ ਆ ਲੀਲੀ ਰਾਵੀ ਝੋਟੀ।
ਠੀਕ ਹੈ ਜੀ। 2-2 ਲੱਖ ਦੀਆਂ ਦੋਸਤੋ ਤਾਜ਼ੀਆਂ ਵਿਕੀਆਂ ਹੋਈਆਂ ਨੇ ਇਹ।
ਯਾਰ ਇੱਕ ਮੌਕੇ ਵਾਲੀ ਕੰਮ ਹੈ, ਜਿਹੜਾ ਸਾਂਭ ਲੂਗਾ ਨਾ ਚੰਗਾ ਰਹੂਗਾ। ਹੋਰ ਦੱਸ ਬਈ।
ਠੀਕ ਹੈ ਜੀ।
ਹੈ ਅੱਜ ਇਹੋ ਜਿਹੀਆਂ ਲੈਣ ਵਗ ਜਾ ਮਾਰਕੀਟ ਚੋਂ, 2.25 ਲੱਖ ਤੋਂ ਘੱਟ ਇੰਨੀਆਂ ਨਿਸ਼ਾਨੀਆਂ ਲਈ ਲੀਲੀ ਰਾਵੀ ਮੈਂਹ ਮਿਲਦੀ ਨਹੀਂ। 17-18 ਕਿਲੋ ਦੁੱਧ ਨਾਰਮਲ ਦਿੱਤਾ ਹੋਇਆ ਬਾਈ ਇਹਨੇ।
ਪਿੰਡ-ਜਲੂਰ, ਜ਼ਿਲ੍ਹਾ-ਸੰਗਰੂਰ ਦੋਸਤੋ, ਤਰੀਕ ਹੈਗੀ ਆ 26 ਪਹਿਲਾ ਮਹੀਨਾ 2026। ਆਪਣੀ ਚੈੱਕ ਪਾਸ ਕਰਾ ਕੇ ਆਪਣੀ ਤਸੱਲੀ ਕਰਕੇ ਖਰੀਦੋ।
ਆ ਤਾਜ਼ੀਆਂ ਵੀ ਦਿਖਾ ਦਨੇ ਆਪਾਂ, ਮੱਝਾਂ ਖਾਲੀ ਨੇ।
ਤਾਜ਼ੀਆਂ ਵੀ ਹੈਗੀਆਂ ਨੇ ਬਾਈ ਲਵੇ, ਤੇ ਆਪਣੀ ਤਸੱਲੀ ਕਰਕੇ ਖਰੀਦੋ ਦੋਸਤੋ।
ਜਿਹਨੇ ਤਾਜ਼ੀਆਂ ਵੀ ਝੋਟੀਆਂ, ਜਿਹਨੇ ਤਾਜ਼ੀਆਂ ਵੀ ਝੋਟੀਆਂ ਲੈਣੀਆਂ ਨੇ ਨਾ, ਆ ਤਾਜ਼ੀ ਝੋਟੀ ਹੈ, ਖਾਲੀ ਨੇ ਸਾਰੀਆਂ ਤੇ ਦੁੱਧ ਚੋਇਆ ਹੋਇਆ ਹੈ।
ਤਾਜ਼ੀਆਂ ਵੀ ਖੜੀਆਂ ਨੇ ਬਾਈ ਲਵੇ, ਨਗੀਨੇ ਨੇ ਤਾਜ਼ੇ ਵੀ। ਠੀਕ ਆ ਜੀ। ਠੀਕ ਆ ਜੀ।
ਤੇ ਇਹ ਝੋਟੀ ਬਹੁਤ ਚੰਗੀ ਹੈ, ਇਹ ਆਪਾਂ 1,75,000 ਰੁਪਏ ਦੀ ਦੇ ਦਾਂਗੇ ਜੈਸ ਨੋ ਚ।
1,75,000 ਦੀ।
ਹਾਂ, ਇਹਦਾ ਉੱਚੇ ਉੱਚੇ ਰੇਟ ਦੀ ਇਹ ਵੀ ਖਾਲੀ ਕਰਦੀ ਬਾਈ, ਇਹੋ ਜਿਹੀਆਂ ਗਈਆਂ ਹੋਈਆਂ ਨੇ।
ਇਹੋ ਜਿਹੀਆਂ ਗਈਆਂ ਹੋਈਆਂ ਨੇ ਬਾਈ ਉਹ ਕਿਹੜੀਆਂ ਤੋਕੜਾਂ ਨੇ?
ਇਹਦੇ ਵਿੱਚ ਨਾ ਤਿੰਨ ਚਾਰ ਝੋਟੀਆਂ ਐਦੂ ਵੀ ਟੌਪ ਟੌਪ ਦੀਆਂ ਤੀਆਂ, ਜਿਵੇਂ ਆਹ 2 ਨੰਬਰ ਤੇ ਝੋਟੀ ਖੜੀ ਹੈ ਨਾ, ਐਦੂ ਪਿਛਾਂ ਡੇਗਦੀ ਤੀ।
ਠੀਕ ਆ ਜੀ। ਹਾਂਜੀ।
ਤੇ ਉਹ ਪਰਾਂ ਮੈਂਸ ਖੜੀ ਆ, ਸਾਰੀ ਯਾਰ ਇੰਨੀਆਂ ਟੌਪ ਟੌਪ ਦੀਆਂ ਨੇ ਵੀ ਗੱਲੀ ਛੱਡ ਦੇ।
ਠੀਕ ਆ ਜੀ।
ਤੈਨੂੰ ਪਤਾ ਯਾਰ, ਆ ਦੇਖੀ ਲੇਵਾ ਸਿੰਗ ਮਾੜੇ ਦੀ ਆਪਾਂ ਲੈਂਦੇ ਨਹੀਂ ਹੈਗੇ, ਮੂਹਰੋਂ ਦੱਸਣ ਲੱਗ ਰਿਹਾ।
ਠੀਕ ਆ ਜੀ। ਖਾਲੀ ਕਰੀਆਂ ਹੋਈਆਂ ਨੇ ਦੋਸਤੋ, ਕੁਆਲਿਟੀ ਪੂਰੀ ਇੱਕ ਨੰਬਰ। ਤੇ 3 ਨੰਬਰ ਆ ਗਈ।
ਤੇ ਆ ਝੋਟੀ, ਇਹ ਝੋਟੀ ਵੀ ਖਾਲੀ ਕਰੀ ਹੋਈ ਹੈ, ਜੈਡ ਬਲੈਕ ਹੈ, ਦੂਜਾ ਸੂਆ ਚ 15 ਤੋਂ 16 ਕਿਲੋ ਕੰਡੇ ਵਾਲਾ ਦੁੱਧ ਇਹਦੇ ਥੱਲੇ।
ਠੀਕ ਆ ਜੀ। ਠੀਕ ਆ ਜੀ।
ਇਹ ਝੋਟੀ ਦੇ ਦਾਂਗੇ 1,95,000 ਦੀ।
1,95,000 ਦੀ।
ਇੱਕ ਆ ਕੱਟਾ ਜੇ ਕੋਈ ਚੰਗੇ ਸੀਮਨ ਦਾ ਜੇ ਕੋਈ ਲੈਣ ਵਾਲਾ ਚਾਹੁੰਦਾ ਹੋਵੇ ਬਈ, ਰੇਟ ਚੰਗਾ ਲੱਗੂਗਾ, 60,000 ਰੁਪਏ ਦਾ ਕੱਟਾ ਦੇਵਾਂਗੇ, ਚੰਗੇ ਸੀਮਨ ਦਾ ਕੱਟਾ, ਜੈਡ ਬਲੈਕ ਹੈ।
ਠੀਕ ਆ ਜੀ। ਠੀਕ ਆ ਜੀ।
ਦੇਖੀ ਥੱਲੋਂ ਥੱਲੋਂ ਬਹੁਤ ਚੰਗਾ ਦੇਖ, ਪੂਰੇ ਟੌਪ ਦੇ ਨੇ ਬਾਈ, ਦੇਖ ਜਿਵੇਂ ਮੱਝਾਂ ਦੇ ਅਡਰ ਨਹੀਂ ਹੁੰਦੇ ਉਹ ਕੰਮ ਆ ਦੇਖ, ਸਾਰਾ ਜੈਡ ਬਲੈਕ ਹੈ।
ਠੀਕ ਆ ਜੀ, ਜੈਡ ਵਾਲੇ ਟੈਸਟੀਕਲ ਪੂਰੇ ਇੱਕ ਨੰਬਰ ਆ ਗਏ। ਠੀਕ ਆ ਜੀ। ਤੇ ਇਹਦਾ ਸੌਦਾ ਚੱਲ ਰਿਹਾ ਬਾਈ ਨਾਲ ਹਜੇ।
ਆਹ ਖਲੇਟ ਵਾਲੀ ਕੱਟੀ ਹੈ ਬਾਈ ਨੂੰ ਤੇ ਦੇਵਾਂਗੇ 14 ਕਿਲੋ ਦੇ। ਤੇ ਇਹਦਾ ਬੱਚਾ ਮਰ ਗਿਆ, 4-5 ਦਿਨ ਹੋ ਗਏ ਬਾਈ।
ਠੀਕ ਆ ਜੀ। ਠੀਕ ਆ ਜੀ।
ਤੇ ਸਵੇਰੇ ਤਾਂ ਇਹਨਾਂ ਦਾ ਛੋਟ ਵੀ ਪਾਇਆ ਸੀ, ਪਰਮਾਤਮਾ ਕਰੇ ਕੱਟੀ 15-16 ਕਿਲੋ ਦੁੱਧ ਦੇਊਗੀ।
ਠੀਕ ਹੈ ਜੀ।
ਇਹ ਆਏ ਬਾਈ ਨੂੰ ਦੇਵਾਂਗੇ ਇਹ ਝੋਟੀ।
ਠੀਕ ਆ ਜੀ। ਠੀਕ ਆ ਜੀ। ਲਓ ਵੀ ਦੋਸਤੋ, ਕਰ ਲਓ ਕਨੈਕਟ, ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ ਹੈਗਾ।
ਹਾਂ।
ਝੋਟੀਆਂ ਬਾ ਕਮਾਲ ਨੇ।